ਕਿਤੇ ਨਾ ਕਿਤੇ ਜਿਹੜੇ ਆਪਣਾ ਅਕਾਲੀਦਲ ਪਾਰਟੀ ਵੱਲੋਂ ਕਿਤੇ ਨਾ ਕਿਤੇ ਦੋਸ਼ ਲਗਾਇਆ ਜਾ ਰਿਹਾ ਕਿ ਜੋ ਕਾਂਗਰਸ ਹਾਈ ਕਮਾਂਡ ਵੱਲੋਂ ਜੋ ਇੱਕ ਉਮੀਦਵਾਰ ਉਤਾਰਿਆ ਗਿਆ ਹੈ, ਲੋਕਲ ਉਮੀਦਵਾਰਾਂ, ਲੋਕਲ ਲੀਡਰ ਕੋ ਸਾਡੇ ਕੋਲ ਕੁਝ ਚਿਹਰੇ ਸੀਗੇ, ਉਹਨਾਂ ਦੇ ਬਾਵਜੂਦ ਵੀ ਲੇਕਿਨ ਬਾਹਰੀ ਉਮੀਦਵਾਰ ਦਾ ਨਾਮ ਦਿੱਤਾ ਜਾ ਰਿਹਾ ਮਨੀਸ਼ ਤਿਵਾੜੀ ਜੀ ਨੂੰ। ਕੀ ਕਹੋਗੇ ਇਸ ਬਾਰੇ?
ਜਦੋਂ ਮੁੱਦੇ ਨਾ ਹੋਣ ਨਾ, ਜਦੋਂ ਆਪਦੀ ਨਲਾਇਕੀਅਤ ਆਪਣੀ ਛੁਪਾਉਣ ਵਾਸਤੇ ਮੁੱਦਿਆਂ ਨੂੰ ਡਾਇਵਰਟ ਕਰਨਾ ਹੋਵੇ ਤੇ ਫਿਰ ਇਹੋ ਜਿਹੇ ਬੇਬੁਨਿਆਦ ਗੱਲਾਂ ਜਿਨ੍ਹਾਂ ਦਾ ਕੋਈ ਬੁਨਿਆਦ ਨਹੀਂ ਆ, ਜਿਨ੍ਹਾਂ ਦੀ ਕੋਈ ਆਪਣਾ ਮੇਰੇ ਹਿਸਾਬ ਨਾਲ ਕੋਈ ਪਕੜ ਨਹੀਂ ਆ, ਬਾਹਰ ਅੰਦਰਲੀ ਕੀ ਹੁੰਦਾ?
ਜੀ ਜੀ
ਮਨੀਸ਼ ਤਿਵਾੜੀ ਕੋਈ ਅਸੀਂ ਅਮਰੀਕਾ ਤੋਂ ਲਿਆਂਦਾ ਜਾਂ ਮਨੀਸ਼ ਤਿਵਾੜੀ ਰਸ਼ੀਆ ਤੋਂ ਆਇਆ? ਮਨੀਸ਼ ਤਿਵਾੜੀ ਜੀ ਦਾ ਜੰਮਪਲ ਚੰਡੀਗੜ੍ਹ ਦਾ ਵਾ। ਉਹਨਾਂ ਦੇ ਫਾਦਰ ਸਾਹਿਬ ਦੀ ਕੁਰਬਾਨੀ ਆ ਪੰਜਾਬ ਪੰਜਾਬੀਅਤ ਵਾਸਤੇ। ਉਹਨਾਂ ਦੇ ਨਾਨਾ ਜੀ ਮੰਤਰੀ ਰਹੇ ਇੱਥੇ ਯੂਨਾਈਟਿਡ ਪੰਜਾਬ ਦੇ, ਉਹ ਅੱਜ ਪੰਜਾਬ ਨੂੰ ਰਿਪਰੈਜ਼ੈਂਟ ਕਰਦੇ ਆ ਦਿੱਲੀ ਦੇ ਵਿੱਚ, ਔਰ ਸਾਨੂੰ ਫਖਰ ਆ ਵੀ ਇਹੋ ਜਿਹੇ ਕੈਂਡੀਡੇਟ ਨੂੰ ਇੱਥੇ ਲਿਆਂਦਾ। ਸੋ ਮੇਰੇ ਹਿਸਾਬ ਨਾਲ ਚੰਦੂ ਮਾਜਰਾ ਸਾਹਿਬ, ਤੁਸੀਂ ਆਪ ਪਹਿਲਾ ਇਲੈਕਸ਼ਨ ਲੜਿਆ ਉੱਥੋਂ ਪਟਿਆਲੇ ਤੋਂ, ਫਿਰ ਤੁਸੀਂ ਫਤਿਹਗੜ੍ਹ ਸਾਹਿਬ ਤੋਂ, ਫਿਰ ਤੁਸੀਂ ਲਹਿਰੇ ਤੱਕ ਸੰਗਰੂਰ ਵੀ ਗਏ ਹੋ। ਸੋ ਤੁਸੀਂ ਤਾਂ ਬਾਹਰਲੇ ਹੋਏ ਤੇ ਤੁਸੀਂ ਤਾਂ ਆਪਣਾ ਆ ਕੇ ਮਨੀਸ਼ ਤਿਵਾੜੀ ਜੀ ਨੇ ਪਹਿਲਾ ਇਲੈਕਸ਼ਨ ਆਪਣਾ ਕਹਿੰਦੇ ਜੇ ਲੜਿਆ ਲੁਧਿਆਣੇ ਤੋਂ, ਔਰ ਅੱਜ ਕਿਉਂ ਅਨੰਦਪੁਰ ਤੋਂ, ਚੰਡੀਗੜ੍ਹ ਤੋਂ। ਉਹ ਨੈਸ਼ਨਲ ਲੈਵਲ ਦੇ ਲੀਡਰ ਆ, ਉਹ ਪੰਜਾਬ ਛੱਡੋ ਕਿਤੋਂ ਵੀ ਲੜ ਲੈਂਦੇ, ਉਹਨਾਂ ਨੂੰ ਵਧੀਆ ਰਹਿੰਦਾ। ਸਾਡੀ ਖੁਸ਼ਕਿਸਮਤ ਆ ਵੀ ਇਹੋ ਜਿਹਾ ਵੱਡੇ ਕੱਦ ਵਾਲਾ ਲੀਡਰ ਅੱਜ ਇੱਥੇ ਆਇਆ ਔਰ ਸਾਨੂੰ ਇਸ ਗੱਲ ਦਾ ਫਖਰ ਆ। ਸੋ ਲੇਕਿਨ ਚੰਦੂ ਮਾਜਰਾ ਸਾਹਿਬ ਦੀ ਇਹ ਗੱਲ ਜਿਹੜੀ ਆ, ਉਹ ਲੋਕਾਂ ਨੂੰ ਉਹਨਾਂ ਦੀ ਆਦਤ ਆ ਇਹੋ ਜਿਹੇ ਬਿਆਨ ਬੇਤੁਕੇ ਡਾਇਵਰਟ ਕਰਨ ਦੇ। ਆਪਣੀ ਗੱਲਾਂ ਦੇ ਬਾਰੇ ਦੱਸਣ, ਆਪਣੇ ਏਜੰਡੇ ਬਾਰੇ ਦੱਸਣ, ਆਪਣੀ ਡਿਵੈਲਪਮੈਂਟ ਬਾਰੇ ਦੱਸਣ, ਇਹ ਦੱਸਣ ਵੀ ਪਚਵੰਜਾ ਲੱਖ ਰੁਪਇਆ ਉਹਨਾਂ ਨੇ ਕਿਉਂ ਆਪਣੇ ਇਸ ਹਲਕੇ ਚੋਂ ਬਾਹਰ ਲਾ ਕੇ ਸਾਡਾ ਪੈਸਾ ਸਾਡੇ ਜਿਹੜਾ ਲੋਕਾਂ 'ਤੇ ਲਾਉਣਾ ਚਾਹੀਦਾ ਸੀਗਾ, ਉਹਨਾਂ ਨੇ ਪੁੱਤਰ ਮੋਹ ਦੇ ਵਿੱਚ ਕਿਉਂ ਲਾਇਆ। ਸੋ ਇਸ ਕਰਕੇ ਚੰਦੂ ਮਾਜਰਾ ਸਾਹਿਬ ਕੋਲ ਬਹੁਤ ਉਹਨਾਂ ਦੇ ਉੱਤੇ ਸਵਾਲ ਆ, ਉਹਨਾਂ ਦੇ ਉੱਤੇ ਬੜੇ ਹਰ ਪਿੰਡ ਵਿੱਚ ਕਿਹਦੇ ਵਿੱਚ ਗਏ, ਕਿਹੜੇ ਪਿੰਡ 'ਚ ਕੀ ਨੌਕਰੀਆਂ ਦਿੱਤੀਆਂ, ਕਿਹੜੇ ਪਿੰਡਾਂ ਦੇ ਵਿੱਚ ਜਾ ਕੇ ਕੀ ਕੁਛ ਕੀਤਾ। ਕਿਉਂਕਿ ਦੇਖੋ, ਜੋ ਵੀ ਕਹੋ, ਚੰਦੂ ਮਾਜਰਾ ਸਾਹਿਬ ਦਾ ਵੀ ਬੜਾ ਰਿਚ ਇਤਿਹਾਸ ਆ, ਸਿਆਸੀ ਰਾਜਨੀਤਿਕ ਉਹ ਪਰਿਵਾਰ ਨੂੰ ਉਹ ਬਿਲੋਂਗ ਕਰਦੇ ਆ, ਸਿਆਸੀ ਰਾਜਨੀਤੀ ਉਹਨਾਂ ਨੂੰ ਜਾਣਦੇ ਆ, ਔਰ ਇਹੀ ਰਾਜਨੀਤੀ ਨੂੰ ਭਟਕਾਣ ਕਰਕੇ ਲੋਕਾਂ ਦਾ ਧਿਆਨ ਪੁੱਠੇ ਪਾਸੇ ਕਰਨ ਨੂੰ ਇਹੋ ਜਿਹੇ ਬਿਆਨ ਦਿੰਦੇ। ਇਹੋ ਜਿਹੀ ਕੋਈ ਇਸ ਗੱਲ ਵਿੱਚ ਸੱਚਾਈ ਨਹੀਂ ਆ। ਮਨੀਸ਼ ਤਿਵਾੜੀ ਜੀ ਜਿੰਨੇ ਅਨੰਦਪੁਰ ਸਾਹਿਬ ਤੋਂ ਚੰਦੂ ਮਾਜਰਾ ਜੀ ਤੋਂ ਵੱਧ ਉਹਨਾਂ ਦੇ ਇੱਥੇ ਦੀ ਪਕੜ ਆ, ਚੰਦੂ ਮਾਜਰਾ ਵੱਧ ਸਾਹਿਬ ਤੋਂ ਵੱਧ ਉਹਨਾਂ ਦੀ ਅਪਣਾਅਤ ਆ, ਔਰ ਚੰਦੂ ਮਾਜਰਾ ਸਾਹਿਬ ਤੋਂ ਵੱਧ ਲੋਕ ਵੱਧ ਉਹਨਾਂ ਦੀ ਇਸ ਪੰਜਾਬ ਵਾਸਤੇ ਕੰਟਰੀਬਿਊਸ਼ਨ।
ਜੀ, ਜ਼ਰੂਰ ਮੰਨ ਸਕਦੇ ਆ। ਇਸ ਲਈ ਕਿਤੇ ਨਾ ਕਿਤੇ ਚੰਦੂ ਮਾਜਰਾ ਸਾਹਿਬ ਇਹ ਵੀ ਗੱਲ ਕਹਿ ਰਹੇ ਆ ਕਿ ਜਿਹੜੇ ਮਨੀਸ਼ ਤਿਵਾੜੀ ਸਾਡੇ ਕਾਂਗਰਸ ਦੇ ਜੋ ਉਮੀਦਵਾਰ ਹੈ, ਕਿਤੇ ਨਾ ਕਿਤੇ ਜਿਹੜੇ ਗਰਾਊਂਡ ਲੈਵਲ ਦੇ ਮੁੱਦੇ ਆ ਜਾਂ ਗਰਾਊਂਡ ਲੈਵਲ ਦੇ ਜਾਂ ਚੁਣੌਤੀਆਂ ਆ, ਉਹਨਾਂ ਨੂੰ ਨਹੀਂ ਸਮਝਦੇ ਹੈਗੇ।
ਮੈਂ ਉਹੀ ਕਹਿ ਰਿਹਾ ਨਾ ਵੀ ਉਹ ਮਨੀਸ਼ ਤਿਵਾੜੀ ਜੀ ਨੂੰ ਕਿੰਨਾ ਕੁ ਜਾਣਦੇ ਆ।
ਜੀ।
ਮਨੀਸ਼ ਤਿਵਾੜੀ ਦੀ ਪਰਸਨੈਲਿਟੀ, ਮਨੀਸ਼ ਤਿਵਾੜੀ ਜੀ ਦੀ ਜੋ ਸ਼ਖਸੀਅਤ ਆ, ਉਹ ਅੱਜ ਇੰਡੀਆ ਨੂੰ ਵਰਲਡ ਲੈਵਲ 'ਤੇ ਰਿਪਰੈਜ਼ੈਂਟ ਕਰ ਚੁੱਕੇ ਆ।
ਜੀ,
ਅਤੇ ਚੰਦੂ ਮਾਜਰਾ ਸਾਹਿਬ ਨੂੰ ਤਾਂ ਉਹਨਾਂ ਦੀ ਪਾਰਟੀ ਨੇ ਮੰਤਰੀ ਪਦ ਤੱਕ ਦਾ ਉਹ ਨਹੀਂ ਲਾਇਕ ਸਮਝਿਆ।
ਜੀ।
ਮਾੜੀ ਗੱਲ ਆ। ਦੇਖੋ, ਉਹਨਾਂ ਦੀ ਪਾਰਟੀ ਦੇ ਫੈਸਲੇ ਜੋ ਉਹਨਾਂ ਨੂੰ ਠੀਕ ਲੱਗਦੇ। ਚੰਦੂ ਮਾਜਰਾ ਸਾਹਿਬ ਸੀਨੀਅਰ ਲੀਡਰ ਸੀ ਉਹਨਾਂ ਦੀ ਪਾਰਟੀ ਦੇ। ਕੀ ਇਹਨਾਂ ਦੀ ਕਾਬਲੀਅਤ ਵਿੱਚ ਕਮੀ ਸੀ? ਕੀ ਇਹਨਾਂ ਦੀ ਪਾਰਟੀ ਇਹਨਾਂ ਨੂੰ ਇੰਨਾ ਲਾਇਕ ਨਹੀਂ ਸਮਝਦੀ ਸੀ ਵੀ ਇਹਨਾਂ ਨੂੰ ਬੀਬੀ ਬਾਦਲ ਦੇ ਉੱਤੇ ਕਿਹੜੀ ਇਹੋ ਜਿਹੀ ਕਾਬਲੀਅਤ ਸੀ, ਜਾਂ ਹੋਰ ਪਾਰਟੀਆਂ 'ਚ ਇਹਨਾਂ ਦੇ ਇਹਨਾਂ ਤੋਂ ਉੱਪਰਲਾ ਕਿਹੜਾ ਲੀਡਰ ਸੀਗਾ? ਬ੍ਰਹਮਪੁਰਾ ਸਾਹਿਬ ਛੱਡ ਕੇ ਚਲੇ ਗਏ। ਚੰਦੂ ਮਾਜਰਾ ਸਾਹਿਬ ਨੂੰ ਵੀ ਇਹ ਬੇਨਤੀ ਕਰਦੇ ਆ ਵੀ ਤੁਸੀਂ ਅਕਾਲੀ ਦਲ ਦਾ ਸਾਥ ਛੱਡੋ। ਤੁਸੀਂ ਅਗਰ ਸੱਚੇ ਸਿੱਖ ਹੋ, ਜਿਹੜੀ ਸਿੱਖ ਪੋਲਿਟਿਕਸ ਤੁਸੀਂ ਕੀਤੀ ਆ, ਸਦਾ ਤੁਸੀਂ ਇਹ ਕੀਤੀ ਆ, ਤੇ ਫਿਰ ਇਹ ਗੱਲਾਂ ਅਕਾਲੀ ਦਲ ਵਿੱਚ ਰਹਿ ਕੇ ਜਿਨ੍ਹਾਂ ਨੇ ਸਿੱਖਾਂ ਦੇ ਨਾਲ, ਜਿਨ੍ਹਾਂ ਨੇ ਕੌਮ ਦੇ ਨਾਲ, ਜਿਹੜੀ ਕੌਮ ਦੇ ਨਾਮ ਦੇ ਉੱਤੇ ਧੱਬਾ ਸੀ, ਜਿਹੜੇ ਬਰਗਾੜੀ ਕਾਂਡ ਹੋਵੇ, ਹਰ ਚੀਜ਼ ਹੋਵੇ, ਉਹਦੇ ਵਿੱਚ ਚੰਦੂ ਮਾਜਰਾ ਸਾਹਿਬ ਤੁਹਾਨੂੰ ਆਪਣੀ ਆਤਮਾ ਦੇ ਅੰਦਰ ਝਾ- ਝਾਤੀ ਮਾਰਨ ਦੀ ਲੋੜ ਆ ਵੀ ਕੀ ਤੁਸੀਂ ਅਕਾਲੀ ਦਲ ਵਿੱਚ ਰਹਿ ਕੇ ਜਿਹੜੇ ਤੁਸੀਂ ਪਾਰਟੀ ਨਾਲ ਜਿਹੜੀ ਤੁਸੀਂ ਪਾਰਟੀ ਨਾਲ ਸੰਬੰਧਿਤ ਹੋ, ਕੀ ਤੁਸੀਂ ਕੌਮ ਦੇ ਨਾਲ ਨਿਆਂ ਕਰ ਰਹੇ ਹੋ?